ਕਿਸੇ ਨੇ ਪ੍ਰਸ਼ਨ ਪੁੱਛਿਆ ਕਿ ਭਾਈ ਸਾਹਿਬ ਜੀ, ਜਿਹੜੀ ਸ਼ਰਾਬ ਗੁੜ ਤੋਂ ਬਣਦੀ, ਲੋਕੀ ਗੁੜ ਵੀ ਖਾਂਦੇ ਆ, ਕੋਈ ਫਰੂਟ ਤੋਂ ਬਣਦੀ, ਅੰਗੂਰਾਂ ਤੋਂ, ਫਲਾਂ ਤੋਂ ਬਣਦੀ ਏ, ਤੇ ਸ਼ਰਾਬ ਪੀਣ ਦੇ ਵਿੱਚ ਕੀ ਹਰਜ ਏ? ਇਹੀ ਸਵਾਲ ਕਹਿੰਦੇ ਕਿ ਇੱਕ ਸਮੇਂ ਸੰਤ ਗਿਆਨੀ ਜਰਨੈਲ ਸਿੰਘ ਜੀ ਨੂੰ ਕਿਸੇ ਨੇ ਪੁੱਛਿਆ ਸੀ ਮਹਾਂਪੁਰਖਾਂ ਨੂੰ ਕਿ ਮਹਾਂਪੁਰਖੋ, ਸ਼ਰਾਬ ਪੀਣ ਦੇ ਵਿੱਚ ਕੀ ਹਰਜ ਏ? ਗੁੜ ਤੋਂ ਹੀ ਬਣਦੀ, ਗੁੜ ਦਾ ਹੀ ਗਾਂਹ ਰਸ ਨਿਕਲਦਾ। ਮਹਾਂਪੁਰਖ ਇੱਕ ਸਿੰਘ ਨੂੰ ਕਹਿਣ ਲੱਗੇ ਕਿ ਸਿੰਘਾ, ਮਿੱਟੀ ਨੂੰ ਗਿੱਲਾ ਕਰ, ਇੱਕ ਡਲੀ ਬਣਾ ਕੇ ਲਿਆ। ਸਿੰਘ ਨੇ ਡਲੀ ਬਣਾ ਕੇ ਲਿਆਂਦੀ ਮਿੱਟੀ ਦੀ। ਜਿਹੜੇ ਆਦਮੀ ਨੇ ਸਵਾਲ ਪੁੱਛਿਆ ਸੀ, ਉਸ ਨੂੰ ਕਿਹਾ ਕਿ ਜੇ ਗਿੱਲੀ ਮਿੱਟੀ ਮੈਂ ਤੇਰੇ ਸਿਰ ਦੇ ਵਿੱਚ ਮਾਰਾਂ, ਤੈਨੂੰ ਕੋਈ ਫਰਕ ਪਊਗਾ? ਤੇਰਾ ਨੁਕਸਾਨ ਹੋਊਗਾ? ਤੇਰਾ ਸਿਰ ਪਾਟੇਗਾ? ਕਹਿਣ ਲੱਗਾ ਮਹਾਂਪੁਰਖ, ਇਹਦੇ ਨਾਲ ਕੀ ਸਿਰ ਪਾਟਣਾ? ਮਹਾਂਪੁਰਖ ਹੱਸੇ ਤੇ ਫਿਰ ਕਹਿਣ ਲੱਗੇ ਕਿ ਸਿੰਘਾ, ਇਦਾਂ ਕਰ, ਜਾਂ ਇਸੇ ਹੀ ਮਿੱਟੀ ਦੀ ਡਲੀ ਨੂੰ ਅੱਗ ਦੇ ਵਿੱਚ ਪਕਾ ਕੇ ਲਿਆ। ਤੇ ਜਦੋਂ ਸਿੰਘ ਨੇ ਪਕਾ ਕੇ ਲਿਆਂਦੀ, ਮਹਾਂਪੁਰਖ ਕਹਿਣ ਲੱਗੇ, ਜੇ ਹੁਣ ਇਹ ਬਣੀ ਹੋਈ ਇੱਟ, ਅੱਗ ਦੇ ਵਿੱਚ ਪੱਕੀ ਹੋਈ ਇੱਟ ਮੈਂ ਤੇਰੇ ਸਿਰ ਦੇ ਵਿੱਚ ਮਾਰਾਂ, ਨੁਕਸਾਨ ਹੋਵੇਗਾ? ਕਹਿਣ ਲੱਗਾ ਕਿ ਮਹਾਂਪੁਰਖੋ, ਕਿਉਂ ਨਾ ਨੁਕਸਾਨ ਹੋਵੇਗਾ, ਮੇਰਾ ਤਾਂ ਸਿਰ ਪਾੜ ਜਾਣਾ। ਕਿ ਭਾਈ, ਇਸੇ ਤਰ੍ਹਾਂ ਹੀ ਗੁੜ ਖਾਣਾ ਮਾੜਾ ਨਹੀਂ, ਫਰੂਟ ਖਾਣੇ ਮਾੜੇ ਨਹੀਂ, ਫਲ ਫਰੂਟ, ਪਰ ਉਹਨਾਂ ਨੂੰ ਤਪਾ ਕੇ ਉਹਨਾਂ ਦੇ ਵਿੱਚੋਂ ਜਿਹੜਾ ਪਦਾਰਥ ਨਿਕਲਦਾ ਨਾ, ਜੋ ਉਹਨਾਂ ਦਾ ਤੱਤ ਬਣਦਾ, ਜਿਵੇਂ ਗੁੜ ਨੂੰ ਤੱਤ ਕੱਢ ਲੈਂਦੇ, ਸ਼ਰਾਬ ਬਣਾ ਲੈਂਦੇ ਆ, ਕੋਈ ਅੰਗੂਰਾਂ ਤੋਂ ਤੱਤ ਕੱਢ ਕੇ ਸ਼ਰਾਬ ਬਣਾ ਲੈਂਦੇ ਆ, ਭਾਈ ਉਹ ਤੱਤ ਸਾਡੇ ਲਈ ਮਾੜਾ, ਕਿਉਂਕਿ ਅੱਗ ਦੇ ਵਿੱਚ ਉਹ ਬਣਿਆ ਹੈ, ਜਿਸ ਨੂੰ ਪੀਣ ਦੇ ਨਾਲ ਸਾਡੀ ਸੁੱਧ ਬੁੱਧ ਭੁੱਲ ਜਾਂਦੀ ਹੈ, ਸਾਨੂੰ ਆਪਣੇ ਪਰਾਏ ਦੀ ਖਬਰ ਨਹੀਂ ਰਹਿੰਦੀ। ਅਸੀਂ ਇਹ ਭੁੱਲ ਜਾਂਦੇ ਹਾਂ ਸਾਡੀ ਮਾਂ ਕਿਹੜੀ, ਸਾਡਾ ਪਿਓ ਕਿਹੜਾ, ਸਾਡੀ ਧੀ ਕਿਹੜੀ, ਸਾਡੀ ਭੈਣ ਕਿਹੜੀ। ਤੱਤ ਜਿਹੜਾ ਬਣਦਾ ਗੁੜ ਤੋਂ, ਉਹ ਮਾੜਾ ਹੈ।